ਇਹ ਤਸਵੀਰਾਂ ਸਤਲੁਜ ਦਰਿਆ ਦੀਆਂ ਹਨ। ਪਾਣੀ ਬੇਸ਼ੱਕ ਉਤਰ ਚੁੱਕਿਆ, ਪਰ ਜ਼ਮੀਨਾਂ ਵਿੱਚ ਮਿੱਟੀ ਅਤੇ ਰੇਤਾ ਜਿਹੜਾ ਉਹ ਭਰ ਚੁੱਕਿਆ। ਕੋਈ ਦਰਿਆ ਦੀ ਜ਼ਮੀਨ ਨਹੀਂ ਗੀ, ਲੋਕਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਦੀ ਮਾਲਕੀ ਜ਼ਮੀਨ ਆ। ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਹੜ੍ਹ ਦੀ ਮਾਰ ਹੇਠ ਆ ਗਈ ਆ।
ਸਾਡੀ ਜਿਹੜੀ ਜ਼ਮੀਨ ਆ, ਤਕਰੀਬਨ 10 ਤੋਂ 12 ਹਜ਼ਾਰ ਏਕੜ ਜਿਹੜੀ ਜ਼ਮੀਨ ਆ, ਉਹ ਦਰਿਆ ਦੀ ਮਾਰ ਹੇਠ ਆਈ ਆ।
ਜੀ।
20 ਤੋਂ 25 ਪਿੰਡ ਆ ਜਿਹੜੇ ਉਹ ਦਰਿਆ ਦੀ ਮਾਰ ਹੇਠ ਆਏ ਆ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਜੇ ਕੋਈ ਆਫਤ, ਪਹਿਲੀ ਤਾਂ ਗੱਲ ਹੈ ਮੇਰੀ ਸਰਕਾਰ 'ਚ ਆਫਤ ਆਉਂਦੀ ਨਹੀਂ, ਜੇ ਕੋਈ ਆਵੇਗੀ ਤੇ ਗਰਦੌਰੀ ਬਾਅਦ 'ਚ ਹੋਵੇਗੀ, ਪਹਿਲਾਂ ਮੁਆਵਜ਼ਾ ਆਵੇਗਾ। ਮੁਰਗੀ ਮਰੀ ਦੇ ਪੈਸੇ ਆਉਣਗੇ। ਮੁਰਗੀ ਮਰੀ ਕੀ, ਸਾਨੂੰ ਤਾਂ ਡੰਗਰਾਂ ਦੀ ਆਸ ਨਹੀਂ ਹੈਗੀ, ਸਾਡੇ ਜਿਹੜੇ ਘਰ ਢਹਿ ਗਏ ਉਹਨਾਂ ਦੀ ਆਸ ਨਹੀਂ ਹੈਗੀ, ਹੋਰ ਮੁਆਵਜ਼ਾ ਕੀ ਆਉਣਾ? ਅਕਾਲੀ ਦਲ ਨੇ ਐਲਾਨ ਕੀਤਾ ਕਿ ਸਾਡੀ 27 ਦੇ ਵਿੱਚ ਸਰਕਾਰ ਆਈ ਤਾਂ ਅਸੀਂ ਤੁਹਾਨੂੰ ਇਹ ਕੰਕਰੀਟ ਦਾ ਬੰਨ ਬੰਨਾਂਗੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 27 ਬੜੀ ਦੂਰ ਨਹੀਂ ਹੈਗਾ, 27 ਬਹੁਤ ਨਜ਼ਦੀਕ ਆ। ਤੁਸੀਂ ਅੱਜ ਆਓ, ਇੱਥੇ ਸਾਥ ਦਿਓ। ਤੁਹਾਨੂੰ ਪਹਿਲਾਂ ਵੀ ਇਹ ਸਰਕਾਰਾਂ ਬਣਾਈਆਂ, ਤਿੰਨ ਵਾਰਾਂ ਮੌਕਾ ਦਿੱਤਾ, 15 ਸਾਲ ਤੁਸੀਂ ਮੁੱਖ ਮੰਤਰੀ ਰਹੇ। ਜੇ ਉਦੋਂ ਨਹੀਂ ਕੁਛ ਕੀਤਾ ਤੇ ਅੱਜ ਹੀ ਸਾਡਾ ਸਾਥ ਦਿਓ। ਜੇ ਅੱਜ ਸਾਡਾ ਸਾਥ ਨਾ ਦਿੱਤਾ ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜੋ ਹੋਣਾ। ਪਹਿਲਾਂ ਕੋਈ ਰਾਸ਼ਨ ਨਹੀਂ ਚਾਹੀਦਾ। ਅਸੀਂ ਨਹੀਂ ਚਾਹੁੰਦੇ ਸੰਸਥਾਵਾਂ ਕਿ ਸਾਡੇ ਕੋਲ ਰਾਸ਼ਨ ਲੈ ਕੇ ਆਉਣ। ਇੱਥੇ ਜਿਹੜਾ ਡੀਜ਼ਲ, ਮਿੱਟੀ, ਟਰੈਕਟਰਾਂ ਦੀ ਜ਼ਰੂਰਤ ਆ। ਜਿਹੜੇ ਸੰਸਥਾਵਾਂ ਨੇ ਐਲਾਨ ਕੀਤਾ ਕਿ ਇੱਕ ਪਿੰਡ ਨੂੰ ਮੈਂ 10 ਟਰੈਕਟਰ ਦੇ ਦਿੱਤੇ, ਇੱਕ ਪਿੰਡ ਨੂੰ ਮੈਂ 5 ਦੇ ਦਿੱਤੇ, ਉਹ ਜਿਹੜੇ 15 20 ਟਰੈਕਟਰ 25 ਨੇ, ਉਹ ਇੱਥੇ ਲੈ ਕੇ ਆਉਣ। ਅੱਜ ਇੱਥੇ ਜ਼ਰੂਰਤ ਹੈ ਸਾਨੂੰ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੜ੍ਹਾਂ ਨੇ ਵੱਡੀ ਮਾਰ ਜਿਹੜੀ ਆ ਉਹ ਮਾਰੀ ਹੈ। ਪਿੰਡਾਂ ਵਿੱਚ ਘਰ ਢਹਿ ਢੇਰੀ ਹੋ ਗਏ, ਫਸਲਾਂ ਪਾਣੀ ਵਿੱਚ ਡੁੱਬ ਗਈਆਂ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਵਾਲਾ ਵਿਖੇ ਮੌਜੂਦ ਹਾਂ, ਜਿੱਥੇ ਹੜ੍ਹਾਂ ਨੇ ਫਸਲਾਂ ਹੀ ਨਹੀਂ ਡੋਬੀਆਂ, ਲੋਕਾਂ ਨੂੰ ਘਰੋਂ ਬੇਘਰ ਕਰ ਦਿੱਤਾ ਸੀਗਾ। ਇਸ ਵੇਲੇ ਅਸੀਂ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਮੌਜੂਦ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਸਤਲੁਜ ਦਰਿਆ ਦੀਆਂ ਹਨ। ਪਾਣੀ ਬੇਸ਼ੱਕ ਉਤਰ ਚੁੱਕਿਆ, ਪਰ ਜ਼ਮੀਨਾਂ ਵਿੱਚ ਮਿੱਟੀ ਅਤੇ ਰੇਤਾ ਜਿਹੜਾ ਉਹ ਭਰ ਚੁੱਕਿਆ। ਦੂਰ ਦੂਰ ਤੱਕ ਤੁਸੀਂ ਸਾਹਮਣੇ ਦੇਖੋਗੇ ਜਿਹੜੀ ਮਿੱਟੀ ਨਜ਼ਰ ਆ ਰਹੀ ਆ, ਸਾਹਮਣੇ ਤੁਸੀਂ ਦੇਖੋਗੇ ਮਿੱਟੀ ਨਜ਼ਰ ਆ ਰਹੀ ਆ। ਇਹ ਕੋਈ ਦਰਿਆ ਦੀ ਜ਼ਮੀਨ ਨਹੀਂ ਗੀ, ਲੋਕਾਂ ਦਾ ਕਹਿਣਾ ਹੈ ਕਿ ਇਹ ਉਹਨਾਂ ਦੀ ਮਾਲਕੀ ਜ਼ਮੀਨ ਆ। ਸਾਰੀ ਦੀ ਸਾਰੀ ਜ਼ਮੀਨ ਜਿਹੜੀ ਆ ਉਹ ਹੜ੍ਹ ਦੀ ਮਾਰ ਹੇਠ ਆ ਗਈ ਆ। ਇਧਰਲੀ ਸਾਈਡ ਹਰੀਕੇ ਹੈਡ ਆ ਤੇ ਇਹ ਹਰੀਕੇ ਹੈਡ ਤੋਂ ਦਰਿਆ ਜਿਹੜਾ ਸਿੱਧਾ ਹੁਸੈਨੀ ਵਾਲੇ ਜਾਂਦਾ, ਹੁਸੈਨੀ ਵਾਲੇ ਤੋਂ ਪਾਕਿਸਤਾਨ ਨੂੰ ਜਾਂਦਾ। ਤਾਂ ਜਦੋਂ ਵੀ ਹੜ੍ਹ ਆਉਂਦੇ ਆ ਤਾਂ ਖਾਸ ਕਰ ਇਹਨਾਂ ਪਿੰਡਾਂ ਨੂੰ ਵੱਡੀ ਮਾਰ ਜਿਹੜੀ ਆ ਪੈਂਦੀ ਆ। ਤੇ ਅੱਜ 10 ਤੋਂ 12 ਪਿੰਡਾਂ ਦੇ ਲੋਕ ਜਿਹੜੇ ਆ ਉਹ ਇੱਥੇ ਇਕੱਠਾ ਹੋਏ ਆ, ਜਿਨ੍ਹਾਂ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਇੱਥੇ ਸਤਲੁਜ ਦਰਿਆ ਦੇ ਨਾਲ ਇੱਕ ਐਡਵਾਂਸ ਬੰਨ੍ਹ ਜਿਹੜਾ ਉਹ ਬੰਨ੍ਹਣਾ ਚਾਹੀਦਾ, ਕਿਉਂਕਿ ਹਰ ਵਾਰੀ ਜਦੋਂ ਹੜ੍ਹ ਆਉਂਦੇ ਆ, ਅਗਰ 2019 ਦੀ ਗੱਲ ਕਰ ਲਈਏ, ਉਦੋਂ ਵੀ ਇਸ ਪਿੰਡ ਨੂੰ, ਇਹਨਾਂ ਪਿੰਡਾਂ ਨੂੰ ਵੱਡੀ ਮਾਰ ਪਈ ਸੀ। ਉਸ ਤੋਂ ਬਾਅਦ ਹੁਣ ਜਦੋਂ ਹੜ੍ਹ ਆਏ ਆ ਤੇ ਹੁਣ ਵੀ ਵੱਡੀ ਮਾਰ ਜਿਹੜੀ ਆ ਇਹਨਾਂ ਪਿੰਡਾਂ ਨੂੰ ਪਈ ਆ। ਤੇ ਹੁਣ ਲੋਕ ਜਿਹੜੇ ਇਕੱਠੇ ਹੋਏ ਆ, ਪਾਣੀ ਬੇਸ਼ੱਕ ਉਤਰ ਚੁੱਕਿਆ ਪਰ ਜ਼ਮੀਨਾਂ ਜਿਹੜੀਆਂ ਉਹ ਵਾਹੀਯੋਗ ਨਹੀਂ ਰਹੀਆਂ। ਤਾਂ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਪਿੰਡ ਵਾਸੀ ਮੌਜੂਦ ਆ। ਬਾਈ ਜੀ, ਕੀ ਨਾਮ ਕੀ ਆ ਤੁਹਾਡਾ?
ਬਾਬਾ ਜਰਨੈਲ ਸਿੰਘ ਜੀ।
ਅੱਜ ਇਕੱਠਾ ਹੋਏ ਹੋ, ਕੀ ਕਾਰਨ ਕੀ ਆ ਇਕੱਠਾ ਹੋਣ ਦਾ? ਜਿਹੜਾ ਤੁਸੀਂ ਕਾਰਨ ਦੱਸਿਆ ਸਾਨੂੰ ਕਿ ਇੱਥੇ ਬੰਨ੍ਹ ਜਿਹੜਾ ਉਹ ਬੰਨ੍ਹਣਾ ਚਾਹੀਦਾ, ਐਡਵਾਂਸ ਬੰਨ੍ਹ, ਤਾਂ ਕਿੰਨੀ ਕੁ ਜ਼ਮੀਨ ਜਿਹੜੀ ਆ ਉਹ ਦਰਿਆ ਦੀ ਮਾਰ ਹੇਠ ਆਈ ਆ?
ਸਾਡੀ ਜਿਹੜੀ ਜ਼ਮੀਨ ਆ, ਤਕਰੀਬਨ 10 ਤੋਂ 12 ਹਜ਼ਾਰ ਏਕੜ ਜਿਹੜੀ ਜ਼ਮੀਨ ਆ, ਉਹ ਦਰਿਆ ਦੀ ਮਾਰ ਹੇਠ ਆਈ ਆ।
ਜੀ।
20 ਤੋਂ 25 ਪਿੰਡ ਆ ਜਿਹੜੇ ਉਹ ਦਰਿਆ ਦੀ ਮਾਰ ਹੇਠ ਆਏ ਆ। ਤੇ ਬੰਨ੍ਹ ਬੰਨ੍ਹਣ ਦੇ ਨਾਲ ਸਾਨੂੰ ਇਹ ਫਾਇਦਾ ਹੋਵੇਗਾ ਕਿ ਜਿਹੜਾ ਸਾਡੀ 10-12 ਹਜ਼ਾਰ ਏਕੜ ਜ਼ਮੀਨ ਆ, ਉਹ ਬਚ ਜਾਵੇਗੀ। ਤੇ ਉਹ ਬਚਣ ਦੇ ਨਾਲ ਜਦੋਂ ਜ਼ਮੀਨ ਸਾਡੀ ਬਚ ਗਈ, ਆਪੇ ਸਾਡੀ ਫਸਲ ਹੋਣੀ ਆ, ਸਾਰਾ ਕੁਝ ਸੈੱਟ ਹੋ ਜਾਣਾ ਜੀ। ਤੇ ਬੰਨ੍ਹ ਦਾ ਸਾਨੂੰ ਇਹ ਫਾਇਦਾ ਜੀ। ਤੇ ਅਸੀਂ ਸਾਰੀਆਂ ਸੰਸਥਾਵਾਂ ਨੂੰ, ਜਿਵੇਂ ਅਕਾਲੀ ਦਲ ਨੇ ਐਲਾਨ ਕੀਤਾ ਕਿ ਸਾਡੀ 27 ਦੇ ਵਿੱਚ ਸਰਕਾਰ ਆਈ ਤਾਂ ਅਸੀਂ ਤੁਹਾਨੂੰ ਇਹ ਕੰਕਰੀਟ ਦਾ ਬੰਨ੍ਹ ਬੰਨਾਂਗੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 27 ਬੜੀ ਦੂਰ ਨਹੀਂ ਹੈਗਾ, 27 ਬਹੁਤ ਨਜ਼ਦੀਕ ਆ। ਤੁਸੀਂ ਅੱਜ ਆਓ, ਇੱਥੇ ਸਾਥ ਦਿਓ। ਤੁਹਾਨੂੰ ਪਹਿਲਾਂ ਵੀ ਇਹ ਸਰਕਾਰਾਂ ਬਣਾਈਆਂ, ਤਿੰਨ ਵਾਰਾਂ ਮੌਕਾ ਦਿੱਤਾ, 15 ਸਾਲ ਤੁਸੀਂ ਮੁੱਖ ਮੰਤਰੀ ਰਹੇ। ਜੇ ਉਦੋਂ ਨਹੀਂ ਕੁਛ ਕੀਤਾ ਤੇ ਅੱਜ ਹੀ ਸਾਡਾ ਸਾਥ ਦਿਓ, ਅੱਜ ਸਾਡੇ ਨਾਲ ਤੁਰੋ। ਅੱਜ ਸਾਨੂੰ ਇੱਥੇ ਡੀਜ਼ਲ ਦੀ ਜ਼ਰੂਰਤ ਆ, ਟਰੈਕਟਰਾਂ ਦੀ ਜ਼ਰੂਰਤ ਆ, ਮਿੱਟੀ ਦੀ ਜ਼ਰੂਰਤ ਆ। ਸਾਰੀਆਂ ਹੀ ਪਾਰਟੀਆਂ ਨੂੰ ਬੇਨਤੀ ਕਰਦੇ ਆ ਕਿ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ ਨੂੰ ਬੇਨਤੀ ਕਰਦੇ ਆ ਕਿ ਸਾਡਾ ਸਾਥ ਦਿਓ, ਸਾਡੇ ਨਾਲ ਚੱਲੋ।
ਤੇ ਸੁਖਬੀਰ ਬਾਦਲ ਨੇ ਤਾਂ ਐਲਾਨ ਕਰ ਦਿੱਤਾ ਪਿਛਲੇ ਦਿਨ ਹੜ੍ਹਾਂ ਦੌਰਾਨ, ਉਹ ਕਹਿੰਦੇ ਕਿ ਸਾਡੀ ਸਰਕਾਰ ਜਦੋਂ ਆ ਗਈ, ਅਸੀਂ ਤਾਂ ਪੱਥਰ ਦਾ ਪੱਕਾ ਬੰਨ੍ਹ ਹੀ ਬਣਾ ਤਾ, ਜੂੜ ਹੀ ਵੱਢ ਦੇਣਾ ਕਹਿੰਦੇ।
ਉਹਨਾਂ ਨੇ ਐਲਾਨ ਕਰ ਦਿੱਤਾ ਜਦੋਂ 27 ਦੇ ਵਿੱਚ ਸਰਕਾਰ ਆਵੇਗੀ, ਪਰ ਅਸੀਂ ਚਾਹੁੰਦੇ ਕਿ ਅੱਜ ਸਾਡਾ ਸਾਥ ਦੇਵੇ, ਅੱਜ ਸਾਥ ਦੇਵੇ ਕਿ 27 ਦੇ ਤਾਂ ਮੌਕਾ ਉਹਨਾਂ ਨੂੰ ਮਿਲ ਹੀ ਜਾਣਾ। ਜੇ ਅੱਜ ਸਾਡਾ ਸਾਥ ਨਾ ਦਿੱਤਾ ਤੇ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜੋ ਹੋਣਾ ਪਹਿਲਾਂ। ਅਸੀਂ ਕਹਿੰਦੇ ਹਾਂ ਵੀ ਅੱਜ ਇੱਥੇ ਆਉਣ, ਆਣ ਕੇ ਸਾਡੇ ਹਾਲਾਤ ਵੇਖਣ, ਹਾਲਾਤ ਵੇਖ ਕੇ ਸਾਡਾ ਸਾਥ ਦੇਣ। ਸਾਨੂੰ ਡੀਜ਼ਲ ਦੀ ਜ਼ਰੂਰਤ ਆ, ਸਾਨੂੰ ਟਰੈਕਟਰਾਂ ਦੀ ਮਿੱਟੀ ਦੀ ਜ਼ਰੂਰਤ ਆ, ਸਾਨੂੰ ਹੋਰ ਕੋਈ ਚੀਜ਼ ਨਹੀਂ ਚਾਹੀਦੀ, ਸਾਨੂੰ ਕੋਈ ਰਾਸ਼ਨ ਨਹੀਂ ਚਾਹੀਦਾ। ਅਸੀਂ ਨਹੀਂ ਚਾਹੁੰਦੇ ਸੰਸਥਾਵਾਂ ਕਿ ਸਾਡੇ ਕੋਲ ਰਾਸ਼ਨ ਲੈ ਕੇ ਆਉਣ। 23 ਦੇ ਵਿੱਚ ਪਾਣੀ ਆਇਆ, 23 ਦੇ ਵਿੱਚ ਸੰਸਥਾਵਾਂ ਰਾਸ਼ਨ ਲੈ ਕੇ ਆਈਆਂ ਤੇ ਹੁਣ ਫੇਰ ਆ ਗਿਆ, ਗਾਂਹ ਫੇਰ ਆ ਜਾਏਗਾ। ਤੇ ਅਸੀਂ ਨਹੀਂ ਚਾਹੁੰਦੇ ਰਾਸ਼ਨ ਆਵੇ, ਸਾਡਾ ਪੱਕਾ ਹੱਲ ਹੋਣਾ ਚਾਹੀਦਾ ਹੈ।
ਜਿੰਨਾ ਖਰਚਾ ਸੰਸਥਾਵਾਂ ਜਾਂ ਹੋਰ ਰਾਜਨੀਤਿਕ ਲੋਕ ਰਾਸ਼ਨ ਤੇ ਪੈਸਾ ਖਰਚ ਕਰਦੇ ਆ, ਕਰੋੜਾਂ ਰੁਪਏ ਤਾਂ ਹੁਣ ਵੀ ਹੋ ਗਿਆ ਹੋਣਾ ਇਸ ਵਾਰ ਵੀ ਜਦੋਂ ਹੜ੍ਹ ਆਏ ਆ, ਤੇ ਉਹੀ ਪੈਸਾ ਇਹਨਾਂ ਬੰਨਾਂ ਤੇ ਵੀ ਖਰਚਿਆ ਜਾ ਸਕਦਾ।
ਕਰੋੜਾਂ ਰੁਪਈਆ ਨਾਲ ਰਾਸ਼ਨ ਤੇ ਖਰਚ ਕੀਤਾ ਜੀ, ਜਿਹੜਾ ਉਹ ਕਰੋੜਾਂ ਰੁਪਈਆ ਸੀ ਉਹ ਬੰਨ ਤੇ ਇੱਥੇ ਲਾਉਂਦੇ ਤੇ ਦੁਬਾਰਾ ਜ਼ਰੂਰਤ ਹੀ ਨਹੀਂ ਪੈਣੀ ਇਸ ਚੀਜ਼ ਦੀ, ਕਿਉਂਕਿ ਸਾਰੇ ਆਪਦਾ ਸੁਖੀ ਵਸਦੇ। ਇਸ ਵਾਰ ਪਾਣੀ ਜਿਹੜਾ ਹੱਦੋਂ ਜ਼ਿਆਦਾ ਆਇਆ, ਪਾਣੀ ਜਿਹੜਾ ਜ਼ਿਆਦਾ ਆਉਣ ਕਰਕੇ ਸਾਨੂੰ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਪਾਣੀ ਕਿੰਨਾ ਆਉਣਾ ਹੈ। ਪਾਣੀ ਜ਼ਿਆਦਾ ਆਉਣ ਕਰਕੇ ਕਈਆਂ ਤੋਂ ਪਸ਼ੂ ਨਹੀਂ ਖੋਲ੍ਹੇ ਗਏ, ਉਹਨਾਂ ਦੇ ਵਿਚਾਰਿਆਂ ਦੇ ਪਸ਼ੂ ਮਰ ਗਏ ਤੇ ਕਈਆਂ ਦੇ ਘਰ ਜਿਹੜੇ ਉਹ ਪਾੜ ਗਏ, ਮਕਾਨ ਪਾੜ ਗਏ। ਬੜੀਆਂ ਬੜੀਆਂ ਤਗੜੀਆਂ ਕੋਠੀਆਂ, ਸੋਹਣੀਆਂ ਕੋਠੀਆਂ ਏ, ਉਹ ਜਿਹੜੀਆਂ ਪਾੜ ਗਈਆਂ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ।
ਜਦੋਂ ਪਿਛਲੀ ਵਾਰ ਹੜ੍ਹ ਆਏ ਆ, ਉਦੋਂ ਕੋਈ ਮੁਆਵਜ਼ੇ ਵਗੈਰਾ ਮਿਲੇ ਸੀਗੇ ਇੱਧਰਲੇ ਕਿਸਾਨਾਂ ਨੂੰ?
ਉਦੋਂ ਮੁਆਵਜ਼ਾ 6800 ਮਿਲਿਆ ਸੀ, ਉਦੋਂ ਬਾਅਦ ਵਿੱਚ ਕਹਿੰਦੇ ਕਿਸ਼ਤ ਹੋਰ ਆਵੇਗੀ, ਉਹ ਨਹੀਂ ਆਈ।
ਉਹ ਨਹੀਂ ਆਈ।
ਬਸ 6800 ਰੁਪਈਆ ਆ ਗਿਆ ਜੀ, ਉਹਦੇ ਨਾਲ ਗੁਜ਼ਾਰਾ ਬਸ ਕਰੀ ਜੋ। ਹਾਂਜੀ, ਉਹੀ ਆਇਆ ਜੀ।
ਹੁਣ ਫਿਰ ਸਰਕਾਰ ਕਹਿੰਦੀ ਮੁਆਵਜ਼ਾ ਤਾਂ ਮਿਲੂਗਾ ਫਿਰ।
ਮੁਆਵਜ਼ਾ ਵੇਖੋ ਜੀ, ਐਲਾਨ ਕਰ ਦਿੱਤਾ ਏ ਤੇ ਐਲਾਨ ਤਾਂ ਬੜਾ ਕਰਦੇ ਨੇ, ਐਲਾਨ ਤਾਂ ਅਸੀਂ ਵੀ ਕਹਿ ਦਾਂਗੇ ਕਿ ਅਸੀਂ ਇੰਨਾ ਦੇ ਦਾਂਗੇ। ਇਹਦਾ ਉਦੋਂ ਪਤਾ ਲੱਗਣਾ ਜਦੋਂ ਦਿਆਂਗੇ। ਜਦੋਂ ਕਿਸਾਨ ਦੇ ਇਹਨਾਂ ਨੇ ਪਹਿਲਾਂ ਸਰਕਾਰ ਹੋਣ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਜੇ ਕੋਈ ਆਫਤ, ਪਹਿਲੀ ਤਾਂ ਗੱਲ ਹੈ ਮੇਰੀ ਸਰਕਾਰ 'ਚ ਆਫਤ ਆਉਂਦੀ ਨਹੀਂ, ਜੇ ਕੋਈ ਆਵੇਗੀ ਤੇ ਗਰਦੌਰੀ ਬਾਅਦ 'ਚ ਹੋਵੇਗੀ, ਪਹਿਲਾਂ ਮੁਆਵਜ਼ਾ ਆਵੇਗਾ। ਮੁਰਗੀ ਮਰੀ ਦੇ ਪੈਸੇ ਆਉਣਗੇ। ਮੁਰਗੀ ਮਰੀ ਕੀ, ਸਾਨੂੰ ਤਾਂ ਡੰਗਰਾਂ ਦੀ ਆਸ ਨਹੀਂ ਹੈਗੀ, ਸਾਡੇ ਜਿਹੜੇ ਘਰ ਢਹਿ ਗਏ ਉਹਨਾਂ ਦੀ ਆਸ ਨਹੀਂ ਹੈਗੀ, ਹੋਰ ਮੁਆਵਜ਼ਾ ਕੀ ਆਉਣਾ?
ਇਹ ਜਿਹੜਾ ਬੰਨ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਕਿੰਨੇ ਕਿਲੋਮੀਟਰ ਤੱਕ ਜਿਹੜਾ ਬੰਨਿਆ ਜਾਣਾ?
ਇਹ ਤਕਰੀਬਨ 12 ਤੋਂ 15 ਕਿਲੋਮੀਟਰ ਅਸੀਂ ਚਾਹੁੰਦੇ ਹਾਂ ਬੰਨ੍ਹ ਦਈਏ। 10 ਕਿਲੋਮੀਟਰ ਜਿਹੜਾ ਜ਼ਿਆਦਾ ਜ਼ਰੂਰੀ ਆ, 10 ਕਿਲੋਮੀਟਰ ਤੱਕ ਵੱਧ ਜਾਵੇ।
ਨਹੀਂ, ਉਸ ਬੰਨ ਲਈ ਜ਼ਮੀਨ ਵੀ ਫਿਰ ਜ਼ਮੀਨ ਵੀ ਤਾਂ ਚਾਹੀਦੀ ਹੈ ਨਾ। ਬੰਨ ਕੋਈ ਇਹ ਤਾਂ ਹੈ ਨਹੀਂ ਕਿ 2 ਫੁੱਟ ਚੌੜਾ ਜਾਂ 3 ਫੁੱਟ ਚੌੜਾ ਬੰਨਿਆ ਜਾਊਗਾ, ਉਹਦੇ ਲਈ ਤਾਂ ਕਾਫੀ ਜ਼ਮੀਨ ਚਾਹੀਦੀ ਹੈ। ਕੀ ਤੇ ਕਿਸਾਨ ਜਿਹੜੇ ਨਾਲ ਨਾਲ ਜਿਨ੍ਹਾਂ ਦੀ ਜ਼ਮੀਨ ਆ ਉਹ ਤਿਆਰ ਆ ਇਸ ਰਾਜੀ ਆ ਇਸ 'ਚ?
ਸਾਰੇ ਕਿਸਾਨ ਤਿਆਰ ਆ ਜੀ। ਸਾਰੇ ਕਿਸਾਨ ਕਹਿੰਦੇ ਆ ਵੀ ਜ਼ਮੀਨ ਜਿਹੜੀ ਅਸੀਂ ਦੇਣ ਨੂੰ ਤਿਆਰ ਆ, ਤੁਸੀਂ ਬੰਨ ਬੰਨੋ, ਕਿਉਂਕਿ ਰੋਜ਼ ਦਾ ਜਿਹੜਾ ਹਰ ਸਾਲ ਬਾਅਦ ਹੀ ਫਸਲ ਮਰ ਜਾਂਦੀ ਆ, ਉਹਦੇ ਨਾਲੋਂ ਕਹਿੰਦੇ ਜਿੰਨੀ ਜ਼ਮੀਨ ਆਉਂਦੀ ਅਸੀਂ ਦੇਣ ਨੂੰ ਤਿਆਰ ਆ, ਤੁਸੀਂ ਬੰਨ ਬੰਨੋ। ਹਰੇਕ ਸਾਰੇ ਕਿਸਾਨ ਖੁਸ਼ ਆ ਬੰਨ ਦੇ ਨਾਲ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਤਾਂ ਇਹੀ ਮੰਗ ਆ ਸਾਰੀਆਂ ਸਿੱਖ ਸੰਸਥਾਵਾਂ ਨੂੰ, ਕਾਰ ਸੇਵਾ ਵਾਲੇ ਸੰਤਾਂ ਮਹਾਂਪੁਰਸ਼ਾਂ ਨੂੰ, ਸਰਕਾਰ ਨੂੰ ਤੇ ਰਾਜਸੀ ਪਾਰਟੀਆਂ ਸਾਰੀਆਂ ਨੂੰ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਓ, ਇੱਥੇ ਸਾਡਾ ਸਾਥ ਦਿਓ। ਸਾਨੂੰ ਡੀਜ਼ਲ ਦੀ ਜ਼ਰੂਰਤ ਆ, ਸਾਨੂੰ ਹਰੇਕ ਚੀਜ਼ਾਂ, ਸਾਨੂੰ ਇੱਥੇ ਜਿਹੜਾ ਡੀਜ਼ਲ, ਮਿੱਟੀ, ਟਰੈਕਟਰਾਂ ਦੀ ਜ਼ਰੂਰਤ ਆ। ਜਿਹੜੇ ਸੰਸਥਾਵਾਂ ਨੇ ਐਲਾਨ ਕੀਤਾ ਕਿ ਇੱਕ ਪਿੰਡ ਨੂੰ ਮੈਂ 10 ਟਰੈਕਟਰ ਦੇ ਦਿੱਤੇ, ਇੱਕ ਪਿੰਡ ਨੂੰ ਮੈਂ 5 ਦੇ ਦਿੱਤੇ। ਉਹ ਜਿਹੜੇ 15 20 ਟਰੈਕਟਰ 25 ਨੇ, ਉਹ ਇੱਥੇ ਲੈ ਕੇ ਆਉਣ। ਅੱਜ ਇੱਥੇ ਜ਼ਰੂਰਤ ਹੈ ਸਾਨੂੰ।
ਵੈਸੇ ਤੁਹਾਡੇ ਇਲਾਕੇ ਵਿੱਚ ਕੋਈ ਟਰੈਕਟਰ ਆਇਆ ਹੁਣ ਤੱਕ?
ਸਾਡੇ ਇਲਾਕੇ ਦੇ ਵਿੱਚ ਨਹੀਂ ਆਇਆ, ਕੋਈ ਨਹੀਂ ਆਇਆ। ਪਾਸੇ ਫਿਰੋਜ਼ਪੁਰ ਵਾਲੀ ਸਾਈਡ ਤੇ ਸੁਣੇ ਆਏ ਆ, ਪਰ ਸਾਡੇ ਏਰੀਏ 'ਚ ਨਹੀਂ ਕੋਈ ਆਇਆ।
ਤਾਂ ਬਿਲਕੁਲ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ। ਭਾਜੀ, ਨੁਕਸਾਨ ਦੀ ਗੱਲ ਕਰ ਲਈਏ ਤਾਂ ਪਿੰਡ 'ਚ ਕਿੰਨਾ ਕੁ ਨੁਕਸਾਨ ਹੋਇਆ ਸੀਗਾ ਇਸ ਵਾਰ? ਪਿਛਲੀ ਵਾਰ ਵੀ ਦੱਸਿਆ ਗਿਆ ਕਿ ਕਾਫੀ ਨੁਕਸਾਨ ਜਿਹੜਾ ਹੋਇਆ, ਲੋਕਾਂ ਦੇ ਘਰ ਵੀ ਜਿਹੜੇ ਉਹ ਡਿੱਗ ਗਏ ਸੀਗੇ, ਪਸ਼ੂ ਤੱਕ ਕਹਿੰਦੇ ਰੁੜ ਗਏ ਸੀਗੇ।
ਹਾਂਜੀ, ਪਿੰਡ 'ਚ ਵੀ ਕਾਫੀ ਨੁਕਸਾਨ ਹੈ। ਕੋਠੀਆਂ ਨਵੀਆਂ ਬਣਾਈਆਂ ਸੀਗੀਆਂ ਜਿਹੜੀਆਂ, ਤੇ ਉਹ ਪਾੜ ਗਈਆਂ ਨੇ, ਤੇ ਘਰਾਂ ਦੀਆਂ ਮੰਨ ਲਓ ਜਿਹੜੇ ਘਰਾਂ ਦੀਆਂ ਮਕਾਨਾਂ ਦੀਆਂ ਛੱਤਾਂ ਵੀ ਡਿੱਗੀਆਂ ਨੇ, ਤੇ ਪਸ਼ੂਆਂ ਦਾ ਵੀ ਵਾਧੂ ਨੁਕਸਾਨ ਹੋਇਆ। ਤੇ ਨੁਕਸਾਨ ਤਾਂ ਐਤਕੀ ਤਾਂ ਪਾਣੀ ਮੰਨ ਲਓ ਅੱਗੇ ਨਾਲੋਂ ਜ਼ਿਆਦਾ ਸੀ, 23 ਨਾਲੋਂ ਕਾਫੀ ਜ਼ਿਆਦਾ ਸੀਗਾ, ਐਤਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤਾਂ ਅਸੀਂ ਇਹੋ ਹੀ ਕਰਦੇ ਹਾਂ ਵੀ ਇਹ ਆਪਾਂ ਨਿੱਤ ਦੇ ਨੁਕਸਾਨ ਨਾਲੋਂ ਵੀ ਜਿਹੜੇ ਹੁਣ ਇਹਨਾਂ ਸੰਸਥਾਵਾਂ ਨੇ ਪਿੰਡਾਂ ਗੋਦ ਲਏ ਹੋਏ ਪਿੰਡ, ਉਹ ਸਾਰੇ ਹੀ ਪਿੰਡ ਹੁਣ ਆਪਣਾ ਇੱਕ ਇੱਕ ਪਿੰਡ, ਕਿਸੇ ਨੇ ਦੋ ਪਿੰਡ ਲਏ ਨੇ, ਤਾਂ ਨਾਲ ਦੀ ਨਾਲ ਇਹ ਉਹਨਾਂ ਦਾ ਪੱਕਾ ਹੱਲ ਵੀ ਕਰਨ ਉਹਨਾਂ ਦਾ।
ਨਹੀਂ, ਤੁਹਾਡੀ ਕੋਈ ਗੱਲਬਾਤ ਹੋਈ ਹੈ ਸੰਸਥਾਵਾਂ ਨਾਲ? ਕਿਉਂਕਿ ਪਿੰਡ ਪਿੰਡ ਉਹਨਾਂ ਨੇ ਬੈਨਰ ਲਗਾਏ ਹੋਏ ਆ, ਹਰੇਕ ਪਿੰਡ ਵਿੱਚ ਬੈਨਰ ਲੱਗਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਆ ਕਿ ਭਾਈ ਤੁਸੀਂ ਸਾਡੀ ਮਦਦ ਕਰੋ ਤਾਂ ਕਿ ਗਾਂਹ ਗੋਦ ਲੈਣ ਦੀ ਪਿੰਡ ਲੋੜ ਹੀ ਨਾ ਪਵੇ?
ਹਾਂਜੀ, ਉਹ ਸਾਰਿਆਂ ਨਾਲ ਹੀ ਗੱਲਬਾਤ ਹੋਈ ਆ, ਤੇ ਅਸੀਂ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਦੇ ਹਾਂ, ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜਿਵੇਂ ਮਹਾਂਪੁਰਸ਼ ਉਹ ਬੰਨਾਂ ਦੀ ਸੇਵਾ ਕਰਦੇ ਨੇ, ਤੇ ਸਾਡੇ ਵੀ ਜਿਵੇਂ ਉਹਨਾਂ ਕਪੂਰਥਲੇ ਦੇ ਵਿੱਚ ਐਡਵਾਂਸ ਬੰਨ ਬੰਨੇ ਆ, ਤੇ ਇੱਕ ਫਿਰੋਜ਼ਪੁਰ ਦੇ ਵਿੱਚ ਵੀ ਇਹ ਬਰਨਾਲੇ ਤੋਂ ਚੜ੍ਹਦੇ ਪਾਸੇ ਜਿਹੜਾ 10 ਕਿਲੋਮੀਟਰ ਦਾ ਬੰਨ ਆ, ਇਹ ਬੰਨ ਕੇ ਤੇ ਨਾਲ ਇੱਧਰ ਵੀ 15-20 ਪਿੰਡ ਬਚਾਏ ਜਾ ਸਕਦੇ ਨੇ।
ਜਿੱਦਾਂ ਬਾਬਾ ਸੁੱਖਾ ਸਿੰਘ ਦੀ ਗੱਲ ਹੋ ਰਹੀ ਆ ਕਿ ਉਹਨਾਂ ਨੇ ਸੁਲਤਾਨਪੁਰ ਏਰੀਏ ਵਿੱਚ ਜਿਹੜਾ ਬੰਨ੍ਹ ਆ ਉਹ ਬੰਨਿਆ ਸੀਗਾ, ਉਦੋਂ ਤਾਂ ਪਾਣੀ ਚੱਲਦਾ ਸੀਗਾ, ਹੁਣ ਤਾਂ ਪਾਣੀ ਸੁੱਕਾ ਹੋਇਆ। ਲੱਗਦਾ ਨਹੀਂ ਕਿ ਜੇ ਉਹ ਸੰਗਤ ਇਕੱਠੀ ਕਰਕੇ ਬੰਨ੍ਹ ਬੰਨ੍ਹ ਸਕਦੇ ਆ ਤੇ ਪ੍ਰਸ਼ਾਸਨ ਵੀ ਕੁਛ ਨਾ ਕੁਛ ਕਰ ਹੀ ਸਕਦਾ, ਉਹਨਾਂ ਕੋਲ ਤਾਂ ਮਸ਼ੀਨਰੀ ਜਿਹੜੀ ਆ ਉਹ ਪੂਰੀ ਆ।
ਵੇਖੋ ਜੀ, ਪ੍ਰਸ਼ਾਸਨ ਕੋਲੇ ਮਸ਼ੀਨਰੀ ਵੀ ਆ, ਪ੍ਰਸ਼ਾਸਨ ਕੋਲੇ ਤਾਕਤ ਵੀ ਆ। ਪ੍ਰਸ਼ਾਸਨ ਚਾਹੇ ਤਾਂ ਉਹੀ ਗੱਲ ਕਿ ਕੰਕਰੀਟ ਦਾ ਬੰਨ੍ਹ ਵੀ ਬੰਨ੍ਹ ਸਕਦੇ ਆ, ਵੱਡੇ ਪੱਥਰ ਟਿੱਪਰਾਂ ਦੇ ਨਾਲ ਲਿਆ ਸਕਦੇ ਆ, ਜੋ ਕਿ ਇੱਥੋਂ ਦੇ ਕਿਸਾਨ ਉਹਨਾਂ ਦੀ ਫਸਲ ਤਾਂ 2 ਸਾਲ ਪਹਿਲਾਂ ਖਰਾਬ ਹੋਈ ਤੇ 23 ਦੇ ਵਿੱਚ ਤੇ ਹੁਣ 25 ਦੇ ਵਿੱਚ ਫੇਰ ਫਸਲ ਖਰਾਬ ਹੋ ਗਈ। ਉਹਨਾਂ ਕੋਲ ਤਾਂ ਇੰਨੀ ਆਰਥਿਕ ਜਿਹੜੀ ਹੈ ਨਹੀਂ ਗੀ, ਪੂੰਜੀ ਹੈ ਨਹੀਂ ਵੀ ਜਿਹੜੀ ਲਾ ਕੇ ਤੇ ਇੰਨਾ ਖਰਚਾ ਕਰ ਲੈਣ। ਕਿਸਾਨ ਤਾਂ ਜਿੰਨੀ ਜੋਗੇ ਹੈਗੇ ਉਹ ਜ਼ਮੀਨ ਦੇਣ ਨੂੰ ਵੀ ਤਿਆਰ ਆ। ਉਹ ਇਹ ਵੀ ਕਹਿ ਰਹੇ ਆ ਕਿ ਸਾਡੀ ਜ਼ਮੀਨ ਦੇ ਵਿੱਚੋਂ ਕੋਈ ਜੋ 2-2 4-4 ਟਰਾਲੀਆਂ ਕਿੱਲੇ ਦੇ ਹਿਸਾਬ ਨਾਲ ਮਿੱਟੀ ਚੁੱਕੀ ਜਾਵੇ, ਨਾਲ ਆਪਣੀ ਮਸ਼ੀਨਰੀ ਟਰੈਕਟਰ ਲਾਉਣ ਨੂੰ ਵੀ ਤਿਆਰ ਆ। ਪਰ ਉਹਨਾਂ ਕੋਲੇ ਜਿਹੜੀ ਆ ਡੀਜ਼ਲ ਪਾਉਣ ਨੂੰ, ਆਪਣੀ ਪੈਲੀ ਦੀ ਅੱਗੇ ਬਿਜਾਈ ਕਰਨ ਵਾਸਤੇ ਤੁਹਾਨੂੰ ਪਤਾ ਨਹੀਂ ਹੈ, ਤੇ ਬੰਨ੍ਹ ਵਾਸਤੇ ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਤੇ ਸੰਸਥਾਵਾਂ ਨੂੰ ਵੀ ਕਿ ਸਾਡੀ ਜਿਹੜੀ ਉਹ ਮਦਦ ਕੀਤੀ ਜਾਵੇ।
ਇਹ ਜਿਹੜਾ ਸਤਲੁਜ ਦਰਿਆ ਤੁਹਾਡੇ ਪਿੰਡਾਂ ਦੇ ਨੇੜ ਦੀ ਲੰਘਦਾ, ਇਹਨਾਂ ਵਿੱਚ ਨੋਚਾਂ ਵਗੈਰਾ ਹੈਗੀਆਂ?
ਬਿਲਕੁਲ ਨਹੀਂ ਜੀ, ਜੋ ਛੋਟੇ ਹੁੰਦੇ ਸੀ, ਹੁਣ ਮੇਰੀ 38 ਸਾਲ ਉਮਰ ਆ, ਜਦੋਂ ਛੋਟੇ ਹੁੰਦੇ ਸੀ ਉਦੋਂ ਇੱਥੇ ਵੇਖਦੇ ਸੀ ਕੁਝ ਪੱਥਰ ਦੀਆਂ ਨੋਚਾਂ ਹੁੰਦੀਆਂ ਸੀ, ਜਿਹੜੀਆਂ ਕਿ ਜਾਂ ਤਾਂ ਪਿੱਛੇ ਹੜ੍ਹ ਆਉਣ ਦੇ ਨਾਲ ਰੁੜ ਗਈਆਂ ਜਾਂ ਹੁਣ ਬਿਲਕੁਲ ਵੀ ਜਿਹੜੀਆਂ ਨੋਚਾਂ ਉਹ ਕੋਈ ਵੀ ਨਹੀਂ ਹੈਗੀ ਜੀ। ਨੋਚਾਂ ਵੀ ਜ਼ਰੂਰੀ ਆ, ਕਿਉਂਕਿ ਜਿਹੜੀਆਂ ਨੋਚਾਂ ਹੋਣਗੀਆਂ ਤੇ ਜ਼ਮੀਨ ਜਿਹੜੀ ਉਹ ਖੁਰਦੀ ਨਹੀਂ, ਜਾਂ ਜਿਹੜਾ ਅਸੀਂ ਬੰਨ ਬੰਨਾਂਗੇ ਉਹਨੂੰ ਕੋਈ ਖਤਰਾ ਨਹੀਂ ਗਾ, ਟੱਕਰ ਨਹੀਂ ਪੈਂਦੀ। ਹਾਂਜੀ, ਹੁਣ ਅੱਗੇ ਆ ਨਾਲ ਹੀ ਜਿਹੜਾ ਗੁਰਦੁਆਰਾ ਸਾਹਿਬ ਢਾਬਸਰ, ਉੱਥੇ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਕਿ ਕਿੰਨਾ ਜਿਹੜਾ ਗੁਰਦੁਆਰਾ ਸਾਹਿਬ ਨੂੰ ਵੀ ਖਤਰਾ ਪੈਦਾ ਹੋ ਗਿਆ ਸੀਗਾ ਜੀ। ਹਾਂਜੀ।
ਤਾਂ ਬਿਲਕੁਲ ਇਹ ਸੀਗੇ ਸਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਅਤੇ ਆਸ-ਪਾਸ ਪਿੰਡਾਂ ਦੇ ਲੋਕ। ਤਾਂ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਕਿੰਨੇ ਕੁ ਖਰਚਾ ਜਿਹੜਾ ਬੰਨ ਤੇ ਉਹ ਆਵੇਗਾ?
ਖਰਚਾ ਤਾਂ ਤੁਸੀਂ ਹਿਸਾਬ ਲਾ ਲਓ, 10 ਕਿਲੋਮੀਟਰ ਬੰਨ ਬਣਨਾ ਹੈ। ਤੁਹਾਨੂੰ ਪਤਾ ਹੀ ਵੀ ਕਿੰਨਾ ਖਰਚਾ ਆ ਸਕਦਾ ਜੀ।
ਨਹੀਂ, ਤੁਹਾਨੂੰ ਜ਼ਿਆਦਾ ਪਤਾ ਹੋਊਗਾ।
ਤੁਹਾਨੂੰ ਕਿਲੋਮੀਟਰ ਦੇ ਵਿੱਚ ਤਕਰੀਬਨ ਚੋਖਾ ਖਰਚਾ ਆ ਜਾਣਾ ਜੀ, ਉਹ ਸਾਥ ਦਿੱਤਾ ਜਾਵੇ। ਹਾਂਜੀ,
ਕੱਲੀ ਮਿੱਟੀ ਦੀ ਜ਼ਰੂਰਤ ਕਿਹੜੀ ਮੇਨ ਚੀਜ਼ ਦੀ ਇੱਥੇ ਪਵੇਗੀ?
ਮੇਨ ਚੀਜ਼ ਦੀ ਜ਼ਰੂਰਤ ਆ ਜੀ ਇੱਥੇ ਮਤਲਬ ਡੀਜ਼ਲ ਦੀ ਲੋੜ ਆ ਜੀ, ਮਿੱਟੀ ਦੀ ਲੋੜ ਆ, ਹੋਰ ਖਰਚੇ ਦੀ ਲੋੜ ਆ ਜੀ, ਉਹ ਦਿੱਤਾ ਜਾਵੇ।
ਸੰਗਤ ਦੀ ਵੀ ਲੋੜ।
ਸੰਗਤ ਦੀ ਵੀ ਲੋੜ ਆ ਜੀ, ਸਹਿਯੋਗ ਦਿੱਤਾ ਜਾਵੇ ਜੀ। ਹਾਂਜੀ।
ਤਾਂ ਇਹ ਪਿੰਡ ਦੇ ਲੋਕ ਸੀ ਤੇ ਆਸ-ਪਾਸ ਪਿੰਡਾਂ ਦੇ ਲੋਕ ਸੀ ਜਿਨ੍ਹਾਂ ਨੇ ਆਪਦਾ ਦਰਦ ਜਿਹੜਾ ਉਹ ਦੱਸਿਆ, ਕਿਉਂਕਿ ਇਹਨਾਂ ਨੂੰ ਹਰ ਵਾਰ ਹੜ੍ਹਾਂ ਦੀ ਮਾਰ ਜਿਹੜੀ ਆ ਉਹ ਪੈਂਦੀ ਆ, ਜ਼ਮੀਨਾਂ ਜਿਹੜੀਆਂ ਉਹ ਪਾਣੀ 'ਚ ਡੁੱਬ ਜਾਂਦੀਆਂ, ਜ਼ਮੀਨਾਂ ਵਿੱਚ ਮਿੱਟੀ ਭਰ ਜਾਂਦੀ ਆ, ਰੇਤਾ ਭਰ ਜਾਂਦਾ। ਤੇ ਹੁਣ ਅਖੀਰ ਜਿਹੜੇ ਲੋਕ ਅੱਕ ਕੇ ਅੱਜ ਇਕੱਠੇ ਹੋਏ ਆ, ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਆ, ਸਮਾਜ ਸੇਵੀ ਸੰਸਥਾਵਾਂ ਅੱਗੇ ਗੁਹਾਰ ਲਗਾਈ ਜਾ ਰਹੀ ਆ ਕਿ ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਇੱਥੇ ਜਿਹੜਾ ਬੰਨ੍ਹ ਆ ਉਹ ਬੰਨਿਆ ਜਾਣਾ ਤਾਂ ਸੰਗਤ ਦੀ ਲੋੜ ਵੀ ਪੈਣੀ ਆ, ਤੇਲ ਦੀ ਵੀ ਲੋੜ ਪੈਣੀ ਆ ਤੇ ਟਰੈਕਟਰਾਂ ਦੀ ਵੀ ਲੋੜ ਪੈਣੀ ਆ। ਇਸ ਕਰਕੇ ਅੱਜ ਪਿੰਡ ਵਾਸੀ ਜਿਹੜੇ ਇਕੱਠੇ ਹੋਏ ਸੀਗੇ ਤਾਂ ਉਹਨਾਂ ਵੱਲੋਂ ਇੱਕੋ ਹੀ ਮੰਗ ਕੀਤੀ ਜਾ ਰਹੀ ਆ ਕਿ ਇੱਥੇ ਬੰਨ੍ਹ ਬੰਨ੍ਹਣ ਲਈ ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ ਉਹਨਾਂ ਦੀ ਸਹਾਇਤਾ ਜਿਹੜੀ ਆ ਉਹ ਕੀਤੀ ਜਾਵੇ। ਉੱਥੇ ਹੀ ਇੱਕ ਗੱਲ ਮੁੜ ਮੁੜ ਫਿਰ ਸਾਹਮਣੇ ਆਉਂਦੀ ਆ। ਅਸੀਂ ਪਿਛਲੇ ਕਾਫੀ ਦਿਨਾਂ ਤੋਂ ਹੜ੍ਹਾਂ ਦੀ ਕਵਰੇਜ ਜਿਹੜੀ ਆ ਉਹ ਕਰ ਰਹੇ ਆ ਤੇ ਇੱਕੋ ਗੱਲ ਸਾਹਮਣੇ ਆ ਰਹੀ ਆ ਕਿ ਸਤਲੁਜ ਦਰਿਆ ਦੇ ਨਾਲ ਨੋਚਾਂ ਮੌਜੂਦ ਨਹੀਂ ਗੀਆਂ। ਅਗਰ ਨੋਚ ਹੋਊਗੀ ਤਾਂ ਦਰਿਆ ਦੇ ਨਾਲ ਲੱਗਦੇ ਪਿੰਡਾਂ ਦਾ ਜਿਹੜਾ ਨੁਕਸਾਨ ਆ ਉਹ ਨਹੀਂ ਹੋਵੇਗਾ, ਕਿਉਂਕਿ ਜਦੋਂ ਵੀ ਪਾਣੀ ਤੇਜ਼ ਆਵੇਗਾ ਤਾਂ ਟੱਕਰ ਜਿਹੜੀ ਆ ਉਹ ਨੋਚਾਂ ਨੂੰ ਵੱਜ ਕੇ ਪਾਣੀ ਜਿਹੜਾ ਉਹ ਮੁੜ ਜਾਵੇਗਾ, ਖੇਤਾਂ ਨੂੰ ਪਾਣੀ ਜਾਂ ਪਿੰਡਾਂ ਵੱਲ ਨੂੰ ਪਾਣੀ ਨਹੀਂ ਹੋਵੇਗਾ। ਤਾਂ ਇਹ ਵੀ ਮੰਗ ਕੀਤੀ ਗਈ ਆ ਕਿ ਸਤਲੁਜ ਦਰਿਆ ਦੇ ਨਾਲ ਨਾਲ ਨੋਚਾਂ ਵੀ ਜਿਹੜੀਆਂ ਉਹ ਪੱਥਰ ਵਾਲੀਆਂ ਜਿਹੜੀਆਂ ਉਹ ਬਣਾਈਆਂ ਜਾਣ। ਸੋ ਲੋੜ ਹੈ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, Punjabi lok channel.